ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਤਿਹਾਸਕ ਸਥਾਨਾਂ ਦੀ ਯਾਤਰਾ ਦੌਰਾਨ ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਦਮਦਮਾ ਸਾਹਿਬ ਸਾਹਿਬ ਜਿਹੜਾ ਬਾਸਮਤ ਨਗਰ ਦੇ ਵਿੱਚ ਸਥਿਤ ਹੈ। ਇੱਥੇ Guru ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਦੱਖਣ ਵਾਲੀ ਸਾਈਡ ਆਏ ਤਾਂ ਹਿੰਗੋਲੀ ਔਰ ਕਾਫੀ ਜ਼ਿਲ੍ਹਿਆਂ ਦੇ ਵਿੱਚੋਂ ਹੁੰਦੇ ਹੋਏ ਇਸ ਸਥਾਨ ਉੱਪਰ ਆਏ ਸੀ। ਇਸ ਸਥਾਨ ਦਾ ਇਹੀ ਇਤਿਹਾਸ ਹੈ ਕਿ ਇਸ ਸਥਾਨ ਉੱਪਰ Guru ਗੋਬਿੰਦ ਸਿੰਘ ਜੀ ਮਹਾਰਾਜ ਅੱਠ ਦਿਨ ਇਸ ਸਥਾਨ ਉੱਪਰ ਆਏ ਸੀ। ਅੱਠ ਦਿਨ ਲੋਕਾਂ ਨੂੰ ਸ- ਪ੍ਰਚਾਰ ਕੀਤਾ, ਆਪਣੇ ਧਰਮ ਦਾ ਪ੍ਰਚਾਰ ਕੀਤਾ ਜਾਂ ਅ, ਲੋਕਾਂ ਨੂੰ ਜੰਗਾਂ ਯੁੱਧਾਂ ਲਈ ਤਿਆਰ ਕੀਤਾ ਤੇ ਤੇ ਅੱਠ ਦਿਨ ਇੱਥੇ ਵਿਸ਼ਰਾਮ ਕੀਤਾ। ਬਾਕੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਇੱਧਰ ਤੋਂ ਲਿਆ ਕੋ- ਕੋਮਲ, ਪਹਿਲਾਂ ਸਾਈਡ ਤੋਂ ਕਰਾ ਦੇ ਇੱਧਰ। ਤਕਰੀਬਨ ਸਾਰੀ ਸੰਗਤ ਇੱਥੇ ਵੀ ਨਮਸਕਾਰ ਕਰਨ ਆਉਂਦੀ, ਜਿੰਨੀ ਵੀ ਸੰਗਤ ਅ, ਇਤਿਹਾਸਕ ਸਥਾਨਾਂ ਦੀ ਯਾਤਰਾ ਕਰਦੀ ਹੈ। ਇਹ ਵੀ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਹੈ। ਇਹ ਸਾਈਡ ਤੇ ਆ ਦੇਖ ਰਹੇ ਜੰਗਲਨੁਮਾ ਇਲਾਕਾ ਏ, ਇਹ ਸ਼ਹਿਰ ਥੋੜਾ ਦੂਰ ਪੈ ਜਾਂਦਾ ਆ। ਉੱਪਰ ਤੁਹਾਨੂੰ ਦਰਸ਼ਨ ਕਰਾਉਂਦੇ ਆ ਦਰਬਾਰ ਸਾਹਿਬ ਦੇ। ਇਹ ਥੋੜਾ ਉੱਚਾ ਗੁਰਦੁਆਰਾ ਸਾਹਿਬ, ਮਤਲਬ ਕਿ ਜ਼ਮੀਨੀ ਪੱਧਰ ਤੋਂ ਥੋੜੀ ਉਚਾਈ ਵਾਲੀ ਸਾਈਡ ਤੇ ਹੈ। ਜਿਹੜੇ ਸਥਾਨ ਸੀ ਇੱਥੇ ਰੁਕਣ ਦਾ ਕਾਰਨ ਇਹ ਸੀ, Guru ਗੋਬਿੰਦ ਸਿੰਘ ਮਹਾਰਾਜ ਆਪਣੇ ਸੈਨਾ ਨਾਲ, ਸੰਗਤ ਨਾਲ ਇੱਥੇ ਰੁਕੇ ਕਿਉਂਕਿ ਉਹਨਾਂ ਨੂੰ ਇਹ ਰਮਣੀਕ ਥਾਂ ਤੇ ਖੁੱਲੀ ਥਾਂ ਲੱਗੀ, ਸੋਹਣੀ ਜਗ੍ਹਾ ਲੱਗੀ। ਤੁਸੀਂ ਜਿਵੇਂ ਆਲਾ ਦੁਆਲਾ ਦੇਖ ਹੀ ਰਹੇ ਹੋ, ਖੁੱਲੀ ਤੇ ਸੋਹਣੀ ਜਗ੍ਹਾ ਹੈ, ਰਮਣੀਕ ਜਿੱਥੇ ਸ਼ਾਂਤੀ ਵਾਲੀ ਜਗ੍ਹਾ ਲੱਗਣਾ। ਤੇ ਇੱਥੇ ਸੰਗਤਾਂ ਜਦੋਂ Guru ਗੋਬਿੰਦ ਸਿੰਘ ਮਹਾਰਾਜ ਇੱਥੇ ਪਹੁੰਚੇ ਤਾਂ ਦੂਰ ਦੂਰ ਤੋਂ ਇਲਾਕੇ ਦੀਆਂ ਸੰਗਤਾਂ ਇੱਥੇ ਪਹੁੰਚ ਕੇ ਦਰਸ਼ਨਾਂ ਲਈ ਇੱਥੇ ਪਹੁੰਚਦੀਆਂ ਸੀ ਤੇ ਉਹਨਾਂ ਦੇ ਦਰਸ਼ਨ ਕਰਕੇ ਆਪਣੀ ਮਨ ਦੀ ਇੱਛਾ ਪੂਰਨ ਕਰਦੇ। ਬਾਕੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਓ, ਸਾਊਂਡ ਚੱਲੀ।
ਸਤਿ ਸੁਖ ਦੇਵਾ। ਸਤਿਗੁਰ ਹੋਏ ਦਿਆਲ ਜਨ ਨਾਨਕ ਸਤਿਗੁਰ ਹੋਏ ਦਿਆਲ ਸਤਿ ਸੁਖ ਦੇਵਾ। ਸਤਿਗੁਰ ਹੋਏ ਦਿਆਲ ਸਤਿ ਸੁਖ ਦੇਵਾ। ਸਤਿਗੁਰ ਹੋਏ ਦਿਆਲ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਸਭ ਨੂੰ ਝੂਰੀਐ। ਸਤਿਗੁਰ ਹੋਏ ਦਿਆਲ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਸਭ ਨੂੰ ਝੂਰੀਐ। ਦਿਆਲ ਨਾਨਕ ਪਾਈਐ। ਸਤਿਗੁਰ ਹੋਏ ਦਿਆਲ ਸੱਚ ਸੁਣਾਈਐ। ਸਤਿਗੁਰ ਸੱਚ ਸਮਾਈਐ, ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਕਮੀ ਝੂਰੀਐ।
ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਉੱਪਰ ਦਰਬਾਰ ਸਾਹਿਬ ਬਣਿਆ ਹੋਇਆ ਤੇ ਨੀਚੇ ਲੰਗਰ ਹਾਲ ਬਣਿਆ ਹੋਇਆ। ਇਸ ਲੰਗਰ ਹਾਲ ਦੇ ਵਿੱਚ ਹਰ ਟਾਈਮ ਚਾਹ ਤੇ ਛੋਲਿਆਂ ਦਾ ਲੰਗਰ ਚੱਲਦਾ, ਕਿਸੇ ਵੀ ਵਕਤ ਆ ਸਕਦੇ ਹੋ, ਛੋਲਿਆਂ ਦਾ ਲੰਗਰ ਚੱਲਦਾ। ਨੀਚੇ ਵੀ ਅ, Guru ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਨੇ ਤੇ ਇੱਥੇ ਲੰਗਰ ਚੱਲਦਾ ਰਹਿੰਦਾ ਚੱਲਦਾ ਬਹੁਤ। ਛੋਲਿਆਂ ਦਾ ਲੰਗਰ ਕਿਸੇ ਵੀ ਵੇਲੇ ਆ ਕੇ ਛਕ ਸਕਦੇ ਹੋ। ਆਹ ਦਿਖਾਈ ਕੋਮਲ, ਉਧਰ ਉਧਰ ਚੱਲ ਰਿਹਾ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ। ਇੱਥੇ ਹਰ ਟਾਈਮ ਛੋਲਿਆਂ ਦਾ ਲੰਗਰ ਚੱਲ ਰਿਹਾ ਹੈ ਤੇ ਇੱਥੇ ਕਿਸੇ ਵੀ ਵੇਲੇ ਆ ਕੇ ਤੁਸੀਂ ਛੋਲੇ ਛਕ ਸਕਦੇ।